ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀਏ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਕੋਲ।
ਠੀਕ ਆ। ਤੇ ਅੱਜ ਤਿੰਨ ਮੱਝਾਂ ਹੀ ਆ ਬਸ?
ਹਾਂਜੀ, ਤਿੰਨ ਮੱਝਾਂ ਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਇਹ ਦੂਜੇ ਸੂਏ ਝੋਟੀ ਵੀਰ ਜੀ, ਨੀਲੀ ਦੀ ਪਿਓਰ ਸੂਈ ਏ।
ਤੇ ਮਗਰ ਇਹਦੇ ਕਿ ਨੀਲੀ ਦਾ ਕੱਟਾ।
ਕੱਟਾ ਇਹਨੂੰ ਹਫਤਾ ਹੋ ਗਿਆ ਸੂਈ ਨੂੰ। ਦੁੱਧ ਵੀਰ ਜੀ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਕਰਕੇ ਜਿਹੜਾ ਮਰਜ਼ੀ ਚੋ ਕੇ ਲੈ ਜੀ, ਤਿਆਰ ਚੋ ਕੇ ਦੇਵਾਂਗੇ।
ਆਹ ਦੇਖ। ਅੱਛਾ, ਪੱਕਾ ਤਿਆਰ ਜਿਹੜਾ। ਠੀਕ ਆ।
ਹਾਂਜੀ,
ਤੇ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਝੋਟੀ ਚਵਾ ਜੂਗੀ।
ਤੇ ਹੁਣ ਗਿਆਰਾਂ ਲੀਟਰ ਬਿਲਕੁਲ ਤਿਆਰ ਜੇ?
ਗਿਆਰਾਂ ਲੀਟਰ ਦਸ ਲੀਟਰ ਦੇਣਾ ਹੈ।
ਅੱਛਾ, ਜਿਹੜਾ ਬਿਲਕੁਲ ਜਿਹੜਾ ਘਰੋਂ ਚਵਾ ਕੇ ਦੋਗੇ।
ਹੁਣੇ ਅਜੇ ਆਈ ਆਉਣੀ ਏ।
ਤੇ ਆਹ ਜਿਹੜਾ ਕੱਟਾ ਜੇ ਇਹਦੇ ਮਗਰ, ਆਹ ਦੇਖ ਸਕਦੇ ਜੀ।
ਆ ਫੜ ਓਏ, ਝੋਟੀ ਬਹੁਤ ਸਾਫ ਸੁਥਰੀ ਏ। ਬੰਦੇ
ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਈ ਆ, ਆਹ ਦੇਖ ਸਕਦੇ ਜੀ। ਤੇ ਆਹ ਹਵਾਨਾ ਇਹਦਾ ਇੱਕ ਵਾਰੀ ਤੁਹਾਨੂੰ ਲਾਗੇ ਤਾਂ ਫਿਰ ਤੋਂ ਦਿਖਾ ਦਈਏ। ਬਾਕੀ ਖੜੇ ਕੋਈ ਵੀਰ ਸਾਂਭ ਵਾਲਾ, ਦੁੱਧ ਚੰਗਾ ਭਰੀ ਜਾਣਾ ਇਹਨੇ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਵੀਰ ਜੀ, ਅਗਲੇ ਦਾ ਅਗਲਾ ਸਮਾਂ, ਪਿਛਲੇ ਨਾਲ ਪਿਛਲਾ ਸਮਾਂ।
ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਪਝੱਤਰ ਹਜ਼ਾਰ।
ਤੇ ਵਿੱਚੋਂ ਕਮਾਨ ਤਨ
ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਬਹੱਤਰ ਦੇ ਦਈਏ?
ਸੱਤਰ ਹਜ਼ਾਰ ਦੀ ਝੋਟੀ ਦੇਵਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ,
ਅੱਛਾ, ਸੱਤਰ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਤੇ ਦੁੱਧ ਜਿਹੜਾ ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਚਵਾਈ ਜਾਊਗੀ। ਇਹਨੂੰ ਤੀਜਾ ਚੌ ਤੀਜਾ ਦਿਨ ਜੇ ਸੂਈ ਨੂੰ ਨੌ ਕਿਲੋ ਵੀਰ ਜੀ ਬੋਲਾ ਹੀ ਹੋਊਗਾ ਥੱਲੇ ਮਗਰ ਕੱਟੀ ਇਹਦੇ।
ਤੇ ਥਾਣੇ ਤੇ ਦੇਖ ਸਕਦੇ ਲਾਗੇ ਤੋਂ
ਚਵਾਈ ਇੱਕ ਨੰਬਰ ਹੋਊਗੀ। ਖੋਲੋ ਚੋ ਕੇ ਦੇਵਾਂਗੇ ਵੀਰ ਜੀ।
ਨੌ ਲੀਟਰ ਤਿਆਰ ਬਿਲਕੁਲ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਦਊਗੀ ਝੋਟੀ ਇਹ, ਦੂਜਾ ਸੂਆ ਜੀ।
ਅੱਛਾ ਵੀ ਬਾਰਾਂ ਦੇ ਲਾਗੇ ਬੰਨੇ ਜਿਹੜਾ ਚਵਾਈ ਜਾਊਗੀ।
ਹਾਂਜੀ, ਬਹੁਤ ਸਾਫ ਸੁਥਰੀ ਝੋਟੀ, ਬਿਲਕੁਲ ਸਾਫ ਕਰਤੀ ਹੈ। ਲੈ
ਇਹਦੇ ਮਗਰ ਕੀ ਆ?
ਕੱਟੀ ਕੱਟੀ ਆ ਕੱਟੀ ਕਾਲੀ ਤਾਜੀ ਸੂਈ ਜੇ।
ਇਹਦੇ ਮਗਰ ਕਾਲੀ ਕੱਟੀ ਆ। ਬਾਕੀ ਚਲੋ ਜਿੰਨੀ ਵੀ ਆ ਸਫਾਈ ਚ ਆ ਥੱਲਿਓਂ।
ਇਹ ਟਾਈਮ ਕੀ ਹੋਇਆ ਸਿਰੇ?
ਆਹ ਦੇਖ ਸਕਦੇ ਜੀ, ਤੇ ਆਹ ਕੱਟੀ ਆ ਜਿਹੜੀ ਇਹਦੀ, ਬਿਲਕੁਲ ਤਾਜ਼ਾ ਹੀ ਬੱਚਾ ਆ ਜਿਹੜਾ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖਣਾ ਆਪਾਂ?
ਇਹਦਾ ਮੁੱਲ ਸੱਤਰ ਹਜ਼ਾਰ ਵੀਰ ਜੀ, ਉਹ ਬੋਤਲ ਹਾਂਜੀ, ਉਹ ਬੋਤਲ
ਸੱ ਸੱਤਰ ਹਜ਼ਾਰ ਆ। ਤੇ ਵਿੱਚ ਮਾਨਤਾਨ?
ਤਾਂ ਨਾ ਪੈਂਹਠ ਹਜ਼ਾਰ ਦੀ ਝੋਟੀ ਦੇਣੀ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ। ਠੀਕ ਹੈ ਜੀ।
ਆਹ ਵੱਡੀ ਮਹੀਂ ਵੀਰ ਜੀ ਤੇਰਾਂ ਲੀਟਰ ਤੋਂ ਬਾਅਦ ਦੁੱਧ ਦਊਗੀ, ਗੱਭਣ ਗਰੰਟੀ ਨਾਲ, ਗਰੰਟੀ ਦੇਵਾਂਗੇ ਜੀ ਤੇਰਾਂ ਲੀਟਰ ਦੀ।
ਇਹ ਗੱਭਣ ਆ ਜੇ ਹਨਾ? ਠੀਕ ਆ। ਚਲੋ ਬਾਕੀ ਗੱਭਣ ਪਸ਼ੂ ਦਾ ਤੇ ਅੰਦਾਜ਼ਾ ਹੀ ਹੁੰਦਾ ਵਾ।
ਵੀਰ ਜੀ ਬੜੇ ਸਾਂਝ ਵਾਲੇ ਬੰਦਿਆਂ ਕੋਲ ਲਈ ਆ, ਤੀਜੇ ਸੂਏ ਮਹੀਂ ਸੁਣੀ ਆ, ਤੇਰਾਂ ਕਿਲੋ ਹੀ ਦੁੱਧ ਦਿੰਦੀ ਹੈ,
ਹਾਂਜੀ, ਠੀਕ ਆ। ਤੇ ਬਾਕੀ ਹੈਗੀ ਚੰਗੇ ਕੱਦ ਕਾਠ 'ਚ ਆ। ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਆਪਾਂ ਦੇਖ ਸਕਦੇ ਹਾਂ, ਮਿਲਕੀ ਮੈਨੂੰ ਵੀ ਚੰਗੀ ਲੱਗੀ ਹੈ।
ਵੱਡੀ ਮਹੀਂ। ਚੱਲ
ਤੋਰ ਤੋਂ ਲੈ ਜਾ।
ਕਹਿੰਦਾ ਕਹਿਣੇ ਕਹਿੰਦਾ ਚੋਕੇ ਦੇਵਾਂਗੇ, ਸੂਊਗੀ ਫਿਰ ਕੋਈ ਲੈ ਲਈ ਭਾਈ। ਸਫਾਈਆਂ ਵੇਖੋ ਝੋਟੀ ਦੀਆਂ,
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਤੇ ਪਝੱਤਰ ਹਜ਼ਾਰ ਚ। ਵੇਖੋ ਸਫਾਈਆਂ ਕਿੰਨੀਆਂ ਝੋਟੀ 'ਚ,
ਚੰਗੇ ਕੱਦ ਕਾਠ 'ਚ ਤਰ੍ਹਾਂ ਚੰਗੇ ਪਿੱਠ ਪੁੜੇ ਦੀ ਹੈ।
ਥਣ ਕਿੱਦਾਂ ਦਾ ਲੱਗਾ ਹੈ।
ਠੀਕ ਹੈ। ਤੇ ਕਿੰਨੇ ਦੀ ਜੈਸ ਨੋ ਕਰ ਦਈਏ ਫਿਰ?
ਤੁਸੀਂ ਦੱਸ ਦਿਓ ਜੇ ਨਹੀਂ ਕਹੋ ਦੇ ਦੇਣੇ, ਇਹ ਵੀ ਸੱਤਰ ਦੀ ਦੇ ਦਾਂਗੇ।
ਬਹੱਤਰ ਦੀ ਦੇ ਦਈਏ? ਅੱਛਾ, ਇਹ ਵੀ ਸੱਤਰ ਦੀ।
ਹਾਂਜੀ, ਕੋਈ ਨਹੀਂ ਕਰਦਾ ਜੀ।
ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ। ਠੀਕ ਹੈ। ਤੇ ਬਾਕੀ ਇਹ ਆ ਵੀ ਦੋ ਸੂਈਆਂ ਸਵਾਈਆਂ ਵਾ ਤੇ ਇੱਕ ਗੱਭਣ ਆ। ਆਪਣੇ ਇੱਥੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।